ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਅਰਚਨਾ ਮਕਵਾਨਾ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਹਰਮੰਦਰ ਸਾਹਿਬ ਜਾ ਕੇ ਯੋਗਾ ਕੀਤਾ ਸੀ, ਯੋਗੇ ਤੋਂ ਬਾਅਦ ਉਹ ਵੀਡੀਓ ਅਤੇ ਕੁਝ ਫੋਟੋਜ਼ ਜਿਹੜੀਆਂ ਸੀ ਉਹਨੇ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤੀਆਂ ਸੀ, ਜਿਸ ਦਾ ਬਵਾਲ ਜਿਹੜਾ ਹੈ ਪੂਰੇ ਪੰਜਾਬ ਅਤੇ ਸਿੱਖ ਪੰਥ ਦੇ ਵਿੱਚ ਮਚ ਗਿਆ। ਉਸ ਤੋਂ ਬਾਅਦ ਲਾਈਵ ਹੋ ਕੇ ਅਰਚਨਾ ਮਕਵਾਨਾ ਨੇ ਸਾਰੀ ਸਿੱਖ ਸੰਗਤ ਅਤੇ ਧਾਰਮਿਕ ਆਗੂਆਂ ਕੋਲ ਮਾਫੀ ਮੰਗੀ। ਲੇਕਿਨ ਇੱਕ ਗੱਲ ਤਾਂ ਹੈ ਕਿ ਅਰਚਨਾ ਮਕਵਾਨਾ ਜਿਹੜੇ ਨੇ ਪੜ੍ਹੇ ਲਿਖੇ ਭੈਣ ਨੇ, ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋਣਾ ਚਾਹੀਦਾ ਸੀ ਕਿ ਸ਼੍ਰੀ ਹਰਮੰਦਰ ਸਾਹਿਬ ਦੀ ਪਰਿਕਰਮਾ ਤੇ ਇਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਕਰਨੀ ਚਾਹੀਦੀ, ਨਾ ਹੀ ਭਾਵੇਂ ਇਹ ਗੁਰਦੁਆਰਾ ਹੋਵੇ, ਭਾਵੇਂ ਹੋਵੇ ਕੋਈ ਹੋਰ ਧਾਰਮਿਕ ਸਥਾਨ। ਧਾਰਮਿਕ ਸਥਾਨ ਜਿਹੜੇ ਹੁੰਦੇ ਨੇ ਉਹ ਆਸਥਾ ਦਾ ਕੇਂਦਰ ਹੁੰਦੇ ਨੇ, ਆਸਥਾ ਦਾ ਸਥਾਨ ਹੁੰਦੇ ਨੇ, ਚਾਹੇ ਉਹ ਕੋਈ ਵੀ ਧਰਮ ਹੋਵੇ। ਧਰਮ ਤੇ ਇਸ ਤਰ੍ਹਾਂ ਦੀ ਐਕਟੀਵਿਟੀ ਨੂੰ ਸਾਰਿਆਂ ਨੂੰ ਹੀ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਤੋਂ ਪਹਿਲਾਂ ਕਿ ਦਸ ਦਿਨ ਪਹਿਲਾਂ ਹੀ ਹਰਮੰਦਰ ਸਾਹਿਬ ਜਿਹੜੀ ਸ਼੍ਰੀ ਗੁਰੂ ਹਰਮੰਦਰ ਸਾਹਿਬ ਦੀ ਕਮੇਟੀ ਨੇ ਪਹਿਲਾਂ ਹੀ ਰੂਲ ਪਾਸ ਕਰ ਦਿੱਤਾ ਸੀ ਕਿ ਕੋਈ ਵੀ ਮੋਬਾਈਲ ਜਾਂ ਕੈਮਰਾ ਜਿਹੜਾ ਹੈ ਹਰਮੰਦਰ ਸਾਹਿਬ ਦੀ ਪਰਿਕਰਮਾ ਤੇ ਨਹੀਂ ਲਿਆ ਸਕਦਾ, ਜੇ ਕੋਈ ਲਿਆਵੇਗਾ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਬਾਵਜੂਦ ਵੀ ਅਰਚਨਾ ਜਿਹੜੀ ਮਕਵਾਨਾ ਹੈ ਉਹ ਕਿਸ ਤਰ੍ਹਾਂ ਚਲੀ ਜਾਂਦੀ ਹੈ, ਜਾਂ ਜਿਹੜੀ ਉੱਥੇ ਸਿੱਖ ਸੰਗਤ ਦਰਸ਼ਨਾਂ ਵਾਸਤੇ ਆਈ ਸੀ, ਕੀ ਉਸ ਸੰਗਤ ਨੇ ਅਰਚਨਾ ਮਕਵਾਨਾ ਨੂੰ ਬਿਲਕੁਲ ਨਹੀਂ ਵੇਖਿਆ ਜਾਂ ਵੇਖਣ ਦੇ ਬਾਵਜੂਦ ਨਜ਼ਰ ਅੰਦਾਜ਼ ਕਰ ਦਿੱਤਾ? ਇਹ ਵੀ ਨਿਸ਼ਾਨੀਆਂ ਸਵਾਲ ਖੜੇ ਹੁੰਦੇ ਨੇ। ਦੂਸਰੇ ਪਾਸੇ ਅੱਜ ਫੇਰ ਅਰਚਨਾ ਮਕਵਾਨਾ ਨੇ ਲਾਈਵ ਹੋ ਕੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਰੂਲਸ ਜਿਹੜੇ ਨੇ ਉਹ ਪਤਾ ਨਹੀਂ ਸੀ, ਇਸ ਲਈ ਮੈਂ ਸਾਰੀ ਸਿੱਖ ਸੰਗਤ ਕੋਲੋਂ ਮਾਫੀ ਮੰਗਦੀ ਹਾਂ। ਹੁਣ ਉਹ ਡਰੀ ਹੋਈ ਹੈ, ਸਹਿਮੀ ਹੋਈ ਹੈ ਅਤੇ ਇਲਜ਼ਾਮ ਲਗਾ ਰਹੀ ਹੈ ਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਅਤੇ ਬੜੇ ਗੰਦੇ ਗੰਦੇ ਮੈਸੇਜ ਅਤੇ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ। ਉਹਨੇ ਕਿਹਾ ਫਿਰ ਇੱਕ ਵਾਰ ਮੈਂ ਲਾਈਵ ਹੋ ਕੇ ਸਾਰੀ ਸਿੱਖ ਸੰਗਤ ਕੋਲੋਂ ਮਾਫੀ ਮੰਗਦੀ ਹਾਂ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਜਾਂ ਗਾਲਾਂ ਨਾ ਕੱਢੀਆਂ ਜਾਵਣ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਧੰਨਵਾਦ।